ਸਮਾਜ ਸੇਵਾ ਦੇ ਕੰਮਾਂ 'ਚ ਜੁੜੀ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਲੜੀਵਾਰ ਪੈਨਸ਼ਨ ਸਮਾਗਮ ਕਰਵਾਇਆ ਗਿਆ। ਇਸ ਮੌਕੇ 750 ਦੇ ਕਰੀਬ ਵਿਧਵਾ ਮਹਿਲਾਵਾਂ ਨੂੰ ਪੈਨਸ਼ਨ ਵੰਡੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਸਾਇਟੀ ਪ੍ਰਧਾਨ ਜਤਿੰਦਰ ਬੋਵੀ ਨੇ ਦੱਸਿਆ ਕਿ ਇਹ ਸਭ ਉਪਰਾਲੇ NRI ਵੀਰਾਂ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਕੀਤੇ ਜਾਂਦੇ ਹਨ। ਇਸ ਮੌਕੇ ਸੁਸਾਇਟੀ ਪ੍ਰਧਾਨ ਜਤਿੰਦਰ ਬੋਵੀ, ਜੋਗੇਸ਼ ਬਜਾਜ, ਹੈਰੀ ਆਸਟ੍ਰੇਲੀਆ, ਰਾਜ ਮਠੱਡਾ, ਸੁਖਜੀਤ ਸੁੱਖੀ ਤੋਂ ਇਲਾਵਾ ਹੋਰ ਮੈਂਬਰ ਵੀ ਉੱਥੇ ਮੌਜੂਦ ਰਹੇ। ਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਹਰ ਪਹਿਲੀ ਤਰੀਕ ਨੂੰ ਹਰ ਮਹੀਨੇ ਜਿਹੜੀਆਂ ਸਾਡੀਆਂ ਵਿਧਵਾ ਮਾਵਾਂ ਭੈਣਾਂ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਇਹ ਪੈਨਸ਼ਨ ਤੁਹਾਨੂੰ ਪਤਾ ਵੀ ਜਿਹੜੇ ਸਾਡੇ NRI ਭਰਾ ਵਾ, ਅੱਜ ਮੇਰਾ ਵੀਰ ਆਸਟ੍ਰੇਲੀਆ ਤੋਂ ਹੈਰੀ ਆਇਆ ਹੋਇਆ, ਇਹਦਾ ਬਹੁਤ ਵੱਡਾ ਯੋਗਦਾਨ ਆ। ਆਪਾਂ ਜਦੋਂ ਦੀ ਪੈਨਸ਼ਨ ਦਿੰਨੇ ਆ, ਇਹ ਵੀਰ ਹਰ ਮਹੀਨੇ ਸਾਨੂੰ 5000 ਰੁਪਇਆ ਭੇਜਦਾ, ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਵਾ। ਔਰ 6 ਸਾਲ ਹੋ ਗਏ ਸਾਨੂੰ ਇੱਕ ਜਿਹੜਾ ਕਿ ਪੈਨਸ਼ਨ ਦਿੰਦੇ ਨੂੰ, ਔਰ ਇਹਨੇ ਕੋਈ ਵੀ ਮਹੀਨਾ ਇਦਾਂ ਦਾ ਨਹੀਂ ਜੇ ਵੀਰ ਨੇ ਮਿਸ ਕੀਤਾ ਹੋਵੇ। ਪਰਮਾਤਮਾ ਇਹਦੀ, ਇਹਦੇ ਪਰਿਵਾਰ ਦੀ ਉਮਰ ਲੰਬੀ ਕਰੇ ਤੇ ਇਹਨੂੰ ਖੁਸ਼ ਰੱਖੇ। ਇਸੇ ਕਰਕੇ ਅਸੀਂ ਹੱਥ ਜੋੜ ਕੇ ਸਾਰੇ ਅੱਗੇ ਬੇਨਤੀ ਕਰਦੇ ਹਾਂ, ਵੱਧ ਚੜ੍ਹ ਕੇ ਹੋਰ ਵੀ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਆਪਾਂ ਅਰਦਾਸ ਵੈਲਫੇਅਰ ਸੁਸਾਇਟੀ ਦੇ ਹੋਰ ਵੀ ਚੰਗੇ ਚੰਗੇ ਉਪਰਾਲੇ ਕਰ ਸਕੀਏ। ਬਾਕੀ ਜਿਹੜੀ ਇੱਕ ਹੜ੍ਹ ਦੀ ਮਾਰ ਆਈ ਹੋਈ ਆ, ਪਰਮਾਤਮਾ ਭਲੀ ਕਰੂਗਾ ਔਰ ਉਹਦੇ 'ਚ ਵੀ ਅਰਦਾਸ ਵੈਲਫੇਅਰ ਸੁਸਾਇਟੀ ਵੱਧ ਚੜ੍ਹ ਕੇ ਹੁਣ ਹਿੱਸਾ ਪਾਊਗੀ। ਔਰ ਉਮੀਦ ਆ ਵੀ ਅਸੀਂ ਕੱਲ੍ਹ ਤੋਂ ਸ਼ਾਇਦ ਆਪਣਾ ਵਰਕ ਸ਼ੁਰੂ ਕਰੀਏ, ਅੱਜ ਜਾਂ ਕੱਲ੍ਹ ਤੋਂ, ਕਿਉਂਕਿ ਜਿਹੜੇ ਹੜ੍ਹਾਂ ਦਾ ਇੱਕ ਕਾਰਨ ਬਣਿਆ ਵਾ, ਹੋ ਸਕਦਾ ਕਿਉਂਕਿ ਹੁਣ ਤਾਂ ਸਾਰੇ ਮੇਰੇ ਵੀਰ ਭੈਣ ਭਰਾ ਲੱਗੇ ਹੋਏ ਸੇਵਾ ਲਈ, ਕਿਉਂਕਿ ਬਾਅਦ 'ਚ ਵੀ ਲੋਕਾਂ ਨੂੰ ਬਹੁਤ ਲੋੜ ਆ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਹੋਲਡ ਕੀਤਾ ਕਿ ਵੀ ਬਾਅਦ 'ਚ ਵੀ ਜਿਹੜੀ ਅਸਲੀ ਦੇਖੋ ਲੋੜ ਤਾਂ ਹੁਣ ਵੀ ਬਹੁਤ ਹੈ। ਇੱਕ ਇੱਕ ਜਿਹੜਾ ਵੀਰ ਜਾ ਰਿਹਾ, ਉਹਨੂੰ ਸਿਰ ਮੱਥੇ ਸਲਾਮ ਆ। ਪਰਮਾਤਮਾ ਉਹਨਾਂ ਦੀ ਵੀ ਉਮਰ ਲੰਬੀ ਕਰੇ ਜਿਹੜੇ ਇਹ ਸੇਵਾ ਕਰ ਰਹੇ ਆ। ਤੇ ਅਸੀਂ ਵੀ ਜ਼ਰੂਰ ਜਦੋਂ ਇਹ ਹੜ੍ਹ ਖਤਮ ਹੁੰਦੇ ਆ ਜਾਂ ਇਸ ਤੋਂ ਪਹਿਲੇ ਅਰਦਾਸ ਵੈਲਫੇਅਰ ਸੁਸਾਇਟੀ ਦੀ ਟੀਮ ਵੀ ਤਤਪਰ ਤਿਆਰ ਆ ਔਰ ਵੱਧ ਚੜ੍ਹ ਕੇ ਸੇਵਾ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।